ਸਵਾਗਤ ਹੈ PTC News ਵਿਸਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar। Punjab ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ ਤੇ ਪੰਜਾਬ ਦੀ ਤੁਸੀਂ ਕਹਿ ਲਓ ਕਿ ਲਾਈਫ ਲਾਈਨ ਕੀ ਹੈ ਤਾਂ ਉਹ ਹੈ ਕਿਸਾਨ। ਪਿਛਲੇ ਲੰਬੇ ਸਮੇਂ ਤੋਂ, ਮੈਨੂੰ ਯਾਦ ਨਹੀਂ ਹੈ ਕਿ ਕਿੰਨੇ ਦਹਾਕਿਆਂ ਤੋਂ ਕਿਸਾਨ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਨੇ, ਕਦੇ ਕੇਂਦਰ ਸਰਕਾਰ ਦੇ ਖਿਲਾਫ, ਕਦੇ ਸੂਬਾ ਸਰਕਾਰਾਂ ਦੇ ਖਿਲਾਫ। ਔਰ ਹੁਣ ਜਦੋਂ ਇਲੈਕਸ਼ਨ ਸਿਰ ਤੇ ਆ ਰਹੀਆਂ ਨੇ ਤਾਂ ਸਰਕਾਰਾਂ ਨੂੰ ਉਹਨਾਂ ਦੇ ਵਾਅਦੇ ਯਾਦ ਕਰਾਉਣਾ ਕਿਸਾਨਾਂ ਦਾ ਜਮਹੂਰੀ ਹੱਕ ਹੈ। ਔਰ ਕਿਸਾਨਾਂ ਦਾ ਇਹ ਦਾਅਵਾ ਹੈ ਕਿ ਉਹਨਾਂ ਦੇ ਜਮਹੂਰੀ ਹੱਕ ਵੀ ਪੂਰੇ ਨਹੀਂ ਹੋਣ ਦਿੱਤੇ ਜਾ ਰਹੇ ਵੱਖ-ਵੱਖ ਸਰਕਾਰਾਂ ਵੱਲੋਂ, ਭਾਵੇਂ ਉਹ ਕੇਂਦਰ ਦੀ ਹੋਵੇ ਭਾਵੇਂ ਸੂਬਾ ਸਰਕਾਰ ਹੋਵੇ। ਅੱਜ ਵੱਖ-ਵੱਖ ਥਾਵਾਂ ਤੇ ਕਿਸਾਨ ਜਥੇਬੰਦੀਆਂ, ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਗਏ, ਸੂਬਾ ਸਰਕਾਰ ਦੇ ਖਿਲਾਫ ਵੀ ਧਰਨੇ ਪ੍ਰਦਰਸ਼ਨ ਕੀਤੇ ਗਏ, ਬਹੁਤ ਸਾਰੀਆਂ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕੀਤੇ ਗਏ। ਔਰ ਉਹਨਾਂ ਦਾ ਦਾਅਵਾ ਹੈ ਕਿ ਉਹਨਾਂ ਦੀ ਆਵਾਜ਼ ਦਬਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਆਗੂਆਂ ਨੂੰ ਘਰੋਂ ਤੋਂ ਗ੍ਰਿਫਤਾਰ ਕੀਤਾ ਜਾ ਰਿਹਾ, ਘਰੋਂ ਘਰੀ ਉਹਨਾਂ ਨੂੰ ਫੜਿਆ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਪਾਰਟੀ, ਉਹ ਸਰਕਾਰ ਜਿਹੜੀ ਅਕਸਰ ਹੀ ਕਹਿੰਦੀ ਸੀ ਕਿ ਆਵਾਜ਼ ਚੁੱਕੋ ਤੁਹਾਡਾ ਹੱਕ ਹੈ, ਉਹ ਹੁਣ ਖੁਦ ਹੀ ਆਵਾਜ਼ ਦਬਾਉਣ ਤੇ ਆਈ ਹੋਈ ਹੈ। ਸੋ ਅਜਨਾਲਾ ਦੇ ਵਿੱਚ ਸੀਐਮ ਦਾ ਘਿਰਾਓ ਕਰਨ ਜਾ ਰਹੇ ਕਿਸਾਨਾਂ ਨੂੰ ਪੁਲਿਸ ਨੇ ਰਾਹ ਦੇ ਵਿੱਚ ਹੀ ਰੋਕਿਆ। ਅਲੀਵਾਲ ਅੱਡੇ ਨੇੜੇ ਸੜਕ ਤੇ ਹੀ ਕਿਸਾਨਾਂ ਨੇ ਇੱਕ ਵੱਡਾ ਧਰਨਾ ਲਾਇਆ। ਬੀਕੇਯੂ ਏਕਤਾ ਸੰਘਰਸ਼ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦੇਣ ਦੀ ਹੈ ਜਿਹੜੀ ਉਹ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਅਜਨਾਲਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਅੱਜ ਰੈਲੀ ਸੀ, ਜਿਸ ਦੌਰਾਨ ਉਹ ਮੰਗ ਪੱਤਰ ਦੇਣਾ ਚਾਹੁੰਦੇ ਸੀ ਪਰ ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਉਧਰ ਦੂਜੇ ਪਾਸੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਵੱਲੋਂ ਗੋਲਡਨ ਗੇਟ ਤੇ ਸੂਬਾ ਸਰਕਾਰ ਦੇ ਖਿਲਾਫ ਅਰਥੀ ਫੂਕ ਮੁਜ਼ਾਹਰਾ ਜਿਹੜਾ ਜ਼ਬਰਦਸਤ ਤਰੀਕੇ ਨਾਲ ਕੀਤਾ ਗਿਆ। ਸਰਵਣ ਸਿੰਘ ਪੰਧੇਰ ਸਣੇ ਵੱਖ-ਵੱਖ ਕਿਸਾਨ ਆਗੂਆਂ ਦੀ ਗ੍ਰਿਫਤਾਰੀ ਅਤੇ ਇਸ ਤੋਂ ਇਲਾਵਾ ਸੰਗਰੂਰ ਵਿਖੇ ਧਰਨਾ ਸਮਾਪਤ ਕਰ ਰਹੇ ਕਿਸਾਨਾਂ ਤੇ ਕੀਤੇ ਗਏ ਲਾਠੀ ਚਾਰਜ ਦਾ ਜ਼ਬਰਦਸਤ ਤਰੀਕੇ ਨਾਲ ਇਹਨਾਂ ਵੱਲੋਂ ਵਿਰੋਧ ਕੀਤਾ ਗਿਆ। ਸੋ ਸੂਬੇ ਭਰ ਦੇ ਵਿੱਚੋਂ ਗ੍ਰਿਫਤਾਰ ਕੀਤੇ ਗਏ ਕਿਸਾਨ ਆਗੂਆਂ ਦੀ ਤੁਰੰਤ ਰਿਹਾਈ ਦੀ ਮੰਗ ਹੈ ਜਿਹੜੀ ਉਹ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਇਹ ਦੋ ਤਸਵੀਰਾਂ ਜਿਹੜੀਆਂ, ਵੈਸੇ ਤਾਂ ਵੱਖ-ਵੱਖ ਥਾਵਾਂ ਤੇ ਡਿਸਟ੍ਰਿਕਟ ਲੈਵਲ ਤੇ ਵੀ ਧਰਨੇ ਪ੍ਰਦਰਸ਼ਨ ਰਹੇ, ਪਰ ਅੱਜ ਅਜਨਾਲਾ ਤੇ ਅੰਮ੍ਰਿਤਸਰ ਦੀਆਂ ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅਰਥੀ ਫੂਕ ਮੁਜ਼ਾਹਰਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਕੀਤਾ ਗਿਆ ਤੇ ਅਜਨਾਲਾ ਸੀਐਮ ਸਾਹਿਬ ਦੀ ਰੈਲੀ ਦੇ ਵਿੱਚ ਜਾ ਕੇ ਆਪਣੇ ਮੰਗ ਪੱਤਰ ਸੌਂਪਣਾ ਚਾਹੁੰਦੇ ਸੀ, ਵਿਰੋਧ ਕਰਨਾ ਚਾਹੁੰਦੇ ਸੀ ਕਿਸਾਨ, ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ ਅੱਗੇ। ਇਹ ਥੋੜੀ ਜਿਹੀ ਧੱਕਾ ਮੁੱਕੀ ਵੀ ਹੈ ਜਿਹੜੀ ਅਜਨਾਲੇ ਹੋਈ ਹੈ। ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਉਹ ਪਾਰਟੀ ਜਿਹੜੀ ਇਹ ਦਾਅਵੇ ਕਰਦੀ ਸੀ ਕਿ ਇੱਕ ਧਰਨਾ ਨਹੀਂ ਅਸੀਂ ਲੱਗਣ ਦੇਣਾ ਪੰਜਾਬ ਦੇ ਵਿੱਚ, ਕਿਸੇ ਨੂੰ ਕੋਈ ਰੋਸ ਮੁਜ਼ਾਹਰਾ ਨਹੀਂ ਕਰਨ ਦੇਣਾ ਅਸੀਂ ਪੰਜਾਬ ਦੇ ਵਿੱਚ, ਕਿਉਂਕਿ ਸਾਰੀਆਂ ਮੰਗਾਂ, ਸਾਰੀਆਂ ਡਿਮਾਂਡਸ ਨੇ ਜਿਹੜੀਆਂ ਉਹ ਫੁੱਲਫਿਲ ਕਰ ਦਿੱਤੀਆਂ ਜਾਣਗੀਆਂ। ਪਰ ਅੱਜ ਤਸਵੀਰ ਤੁਹਾਡੇ ਸਾਹਮਣੇ ਆ। ਇਹ ਸਿਰਫ ਦੋ ਤਸਵੀਰਾਂ ਨਹੀਂ, ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕਿਸਾਨ ਆਗੂਆਂ ਦੀ ਗ੍ਰਿਫਤਾਰੀ ਜਿਹੜੀ ਹੋਈ ਹੈ ਉਸ ਗੱਲ ਤੋਂ ਖਾਸੇ ਖਫਾ ਨੇ ਕਿਸਾਨ ਭਾਈਚਾਰੇ ਦੇ ਲੋਕ।
ਸੋ ਇਸ ਪੂਰੇ ਮੁੱਦੇ ਤੇ ਪਲਵਿੰਦਰ ਸਿੰਘ ਮਾਹਲ ਮੇਰੇ ਨਾਲ ਜੁੜੇ ਹੋਏ ਨੇ, ਸੂਬਾ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ, ਔਰ ਇਸ ਦੇ ਨਾਲ ਹੀ ਸ਼ੇਰ ਸਿੰਘ ਮਹੀਵਾਲ ਵੀ ਜੁੜੇ ਹੋਏ ਨੇ, ਸੰਗਠਨ ਸਕੱਤਰ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ। ਬਹੁਤ ਬਹੁਤ ਸਵਾਗਤ ਹੈ ਦੋਵੇਂ ਮਹਿਮਾਨਾਂ ਦਾ। ਸ਼ੁਰੂਆਤ ਪਲਵਿੰਦਰ ਸਿੰਘ ਮਾਹਲ ਵੀ ਜੁੜੇ ਹੋਏ ਨੇ। ਮਾਹਲ ਸਾਹਿਬ, ਤੁਸੀਂ ਥੋੜੀ ਜਿਹੀ ਜਾਣਕਾਰੀ ਦਿਓ, ਕਿਉਂਕਿ ਜੋ ਕੁਝ ਅੱਜ ਪੰਜਾਬ ਦੇ ਵਿੱਚ ਤਸਵੀਰ ਦੇਖਣ ਨੂੰ ਮਿਲ ਰਹੀ ਹੈ, ਜਿੱਦਾਂ ਦੇ ਰੋਸ ਮੁਜ਼ਾਹਰੇ ਚੱਲ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਰੋਸ ਮੁਜ਼ਾਹਰੇ ਹੋਰ ਵੀ ਵੱਧ ਸਕਦੇ ਨੇ। ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਸਾਰੇ ਕਿਸਾਨਾਂ ਦੀਆਂ ਮੰਗਾਂ ਮੰਨ ਚੁੱਕੇ ਹਾਂ, ਇਹਨਾਂ ਦੇ ਆਪੋ ਆਪਣੇ ਸੰਗਠਨ ਨੇ, ਆਪੋ ਆਪਣੇ ਧੜੇ ਨੇ, ਕਿਹਦੇ ਕਿਹਦੇ ਨਾਲ ਗੱਲ ਕੀਤੀ ਜਾਵੇ?
ਸਰਦਾਰ ਹਰਪ੍ਰੀਤ ਸਿੰਘ ਜੀ, ਗੱਲ ਇਹ ਆ ਵੀ ਜਿਹੜੀ ਸਰਕਾਰ ਆ ਧਰਨੇ ਚੋਂ ਨਿਕਲੀ ਹੋਈ ਪਾਰਟੀ ਅੱਜ ਧਰਨੇ ਲਾਉਣ ਤੋਂ ਇੰਨੀ ਤੇਜ਼ੀ ਕਿਉਂ?
ਜੀ, ਹੂੰ ਜੀ।
ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ ਆਪਣੀਆਂ ਮੰਗਾਂ ਨੇ, ਸਮੇਂ ਤੋਂ ਲੜ ਰਹੇ ਨੇ।
ਜੀ।
ਉਹਨਾਂ ਨੇ ਕੱਲ ਜੋ ਮਜੀਠੇ 'ਚ ਹੋਇਆ ਸੀ, ਸਾਰਾ ਮੀਡੀਆ ਨੇ, ਸਾਰੇ ਲੋਕਾਂ ਨੇ ਵੇਖਿਆ।
ਜੀ।
ਅਸੀਂ ਜਿਹੜੇ ਹੜ੍ਹ ਪੀੜਤ ਲੈ ਕੇ ਮੰਗਾਂ ਨੂੰ ਇਹ ਇਸ ਪੰਜਾਬ ਸਰਕਾਰ ਦੇ ਡੀਸੀ ਦਫ਼ਤਰਾਂ 'ਚ ਧਰਨੇ ਲਾਏ ਪੰਜਾਬ 'ਚ, ਮੁੜ ਕੇ ਕੱਪੜੇ ਲਾਹ ਕੇ ਪੀੜਤ ਕਿਸਾਨਾਂ ਨੇ ਘੋਨੇਵਾਲ ਤੋਂ ਲੈ ਕੇ ਬੱਲੜਵਾਲ ਤੱਕ ਜਿਹੜਾ ਉਹ ਇੰਨੀ ਠੰਡ ਦੇ ਵਿੱਚ ਪ੍ਰਦਰਸ਼ਨ ਕੀਤਾ।
ਹੂੰ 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 ਜੀ।
ਜਦੋਂ ਫਿਰ ਵੀ ਨਹੀਂ ਇਹਨਾਂ ਨੇ ਕੋਈ ਸੁਣੀ, ਸੀਐਮ ਸਾਹਿਬ ਆਉਣੇ, ਸਾਡੇ ਵੱਲੋਂ ਪਹਿਲਾਂ ਹੀ ਪ੍ਰੈਸ ਰਾਹੀਂ ਦੱਸ ਦਿੱਤਾ ਗਿਆ ਸੀ ਵੀ ਅਸੀਂ ਮੰਗ ਪੱਤਰ ਦੇਣ ਜਾਣਾ ਤੇ ਇਹਨਾਂ ਮੁੱਦਿਆਂ ਤੇ ਗੱਲਬਾਤ ਕਰਨੀ ਆ।
ਹੂੰ ਹੂੰ ਹੂੰ
ਜਿਹੜੀ ਆਪਣੀ ਮਾਲਕੀ ਵਾਲੀ ਪੈਲੀ ਆ, ਉਹ ਤੋਂ ਵੀ ਜਿਹੜਾ ਮੁਆਵਜ਼ਾ ਉਹ ਵੀ ਇਹਨਾਂ ਨੇ ਰੋਕ ਦਿੱਤਾ ਗਿਆ।
ਜੀ।
ਵੱਡੀ ਪੱਧਰ ਤੇ ਘਰ ਡੈਮੇਜ ਹੋਏ, ਮੀਡੀਆ ਨੇ ਵਿਖਾਇਆ, ਤੇ ਉਹ ਘਰਾਂ ਦਾ ਵੀ ਮੁਆਵਜ਼ਾ ਜਿਹੜਾ ਉਹ ਵੀ ਨਹੀਂ ਦਿੱਤਾ ਗਿਆ।
ਹੂੰ
ਇਹ ਵੱਡੀ ਪੱਧਰ ਤੇ ਪਸ਼ੂ ਮਰੇ, ਪਸ਼ੂਆਂ ਦਾ ਮੁਆਵਜ਼ਾ ਵੀ ਨਹੀਂ ਦਿੱਤਾ ਗਿਆ।
ਹੂੰ
ਗਰਦੌਰੀ ਵਾਲੀਆਂ ਫੌਜੀ ਅਲਾਟਮੈਂਟ ਪੈ ਰਹੀਆਂ ਸੀ, ਉਹਨਾਂ ਤੇ ਵੀ ਇੱਕ ਰੁਪਈਆ ਇਹਨਾਂ ਨੇ ਮੁਆਵਜ਼ਾ ਨਹੀਂ ਦਿੱਤਾ ਗਿਆ।
ਹੂੰ
ਤੇ ਹੈਰਾਨਗੀ ਦੀ ਗੱਲ ਇਹ ਆ ਵੀ ਜਿਹੜੀ ਐਸਡੀਐਮ ਅਜਨਾਲਾ, ਉਹਨੇ ਪੋਰਟਲ ਹੀ ਬੰਦ ਕਰਤੀ ਆ। ਜਿਹੜਾ ਘਰ ਵਾਲੇ ਮਸਲਿਆਂ ਤੇ ਕੋਈ ਐਪਲੀਕੇਸ਼ਨ ਦਿੰਦਾ ਵੀ ਮੇਰਾ ਘਰ ਹੜ੍ਹ ਨਾਲ ਡੈਮੇਜ ਹੋਇਆ ਵਾ, ਉਹਦੀ ਜਿਹੜੀ ਇਹਨੇ ਪੋਰਟਲ ਹੀ ਬੰਦ ਕਰਤੀ ਆ।
ਓ
ਸਾਨੂੰ ਇਹ ਮੰਗਾਂ ਨੂੰ ਲੈ ਕੇ ਆਪਾਂ ਜਦੋਂ ਇਹ ਐਲਾਨ ਕੀਤਾ ਤੇ ਲਗਾਤਾਰ ਪੁਲਿਸ ਦਾ ਜਿਹੜੇ ਘਰਾਂ ਦੇ ਵਿੱਚ ਆਗੂਆਂ ਦੇ ਛਾਪੇ ਪੈ ਰਹੇ ਸਨ।
ਜੀ, ਹੂੰ
ਅੱਜ ਸਾਡੇ ਵੀ ਆਗੂ ਕਈ ਜਗ੍ਹਾ ਤੇ ਡੱਕੇ ਗਏ, ਜਿੱਥੇ ਅੱਜ ਝੜਪ ਦੀ ਤੁਸੀਂ ਵੀਡੀਓ ਵਿਖਾ ਰਹੇ ਜੋ, ਇਹ ਪਿੰਡ ਗੱਗੋਮਾਹਲ ਦੀ ਹੈ।
ਹੂੰ
ਜਦੋਂ ਇੱਥੋਂ ਕਿਸਾਨ ਇਕੱਠੇ ਹੋਏ ਤੇ ਅਜਨਾਲੇ ਵੱਲ ਨੂੰ ਜਾਣਾ ਚਾਹੁੰਦੇ ਸੀ, ਦਸ ਤੋਂ ਬਾਰਾਂ ਕਿਲੋਮੀਟਰ ਅਜਨਾਲਾ ਇੱਥੋਂ, ਤੇ ਪੁਲਿਸ ਨੇ ਏਡੀ ਪੁਲਿਸ ਨੂੰ ਦੱਸਣਾ ਵੀ ਇਹਨਾਂ ਨੂੰ ਧਰਨੇ ਤੱਕ ਆਉਣ ਹੀ ਨਹੀਂ ਦੇਣਾ, ਇਹਨਾਂ ਨੂੰ ਆਵਾਜ਼ ਹੀ ਨਹੀਂ ਇਹਨਾਂ ਦੀ ਚੁੱਕਣ ਦੇਣੀ।
ਹੂੰ ਜੀ,
ਫਿਰ ਜਿਹੜੀ ਸਾਰੀ ਝੜਪ ਇੱਥੇ ਹੁੰਦੀ ਹੈ, ਉਹ ਭਾਰੀ ਪੁਲਿਸ ਬਲ ਲਾ ਕੇ ਆਲੀ ਵਾਲਾ ਅੱਡੇ ਤੇ ਇਹ ਰੋਕਦੇ ਨੇ।
ਹੂੰ ਹੂੰ
ਇਹ ਤੁਹਾਡੇ ਮਾਧਿਅਮ ਦੇ ਦੱਸਣਾ ਚਾਹੁੰਦੇ ਆ, ਇਹਨਾਂ ਦਾ ਕੁਲਦੀਪ ਸਿੰਘ ਧਾਰੀਵਾਲ ਜਿਹੜਾ ਬੁਲਾਰਾ, ਮੁੱਖ ਬੁਲਾਰਾ, ਉਹ ਸਾਡੇ ਨਾਲ ਡਿਬੇਟ ਕਰ ਲਏ, ਹੋਰ ਡਿਬੇਟ ਕਰ ਲੈਣ।
ਹੂੰ ਹਾਂ ਹੂੰ
ਜਥੇਬੰਦੀਆਂ ਨੂੰ ਭੰਡਣ ਤੋਂ ਸਿਵਾ ਕੰਮ ਕਰੋ।
ਨਹੀਂ, ਪਰ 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 ਮੈਨੂੰ ਇੱਕ ਗੱਲ ਦੱਸੋ, ਇੱਕ ਗੱਲ ਦੱਸੋ, ਸਰਕਾਰ ਤਾਂ ਕਹਿੰਦੀ ਹੈ ਕਿ ਇੱਕ ਇੱਕ ਰੁਪਈਆ ਅਸੀਂ ਮੁਆਵਜ਼ੇ ਦਾ ਦੇਵਾਂਗੇ ਜਾਂ ਦਿੱਤਾ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਸਾਡੇ ਕਿਸੇ ਪੱਤਰਕਾਰ ਭਾਈਚਾਰੇ ਵੱਲੋਂ ਇਹ ਸਵਾਲ ਕੀਤਾ ਗਿਆ ਕਿ ਤੁਸੀਂ ਤਾਂ ਕਹਿੰਦੇ ਸੀ ਮੁਰਗੀ ਦੇ ਵੀ ਪੈਸੇ ਦਊਂਗਾ, ਬੱਕਰੀ ਦੇ ਵੀ ਪੈਸੇ ਦਊਂਗਾ, ਫਿਰ ਅੱਗੋਂ ਉਹ ਸਵਾਲ ਕਰਦੇ ਕਿ ਤੂੰ ਪੀਟੀਸੀ ਤੋਂ ਹੈ। ਫਿਰ ਜੇ ਉਹਨਾਂ ਦਾ ਦਾਅਵਾ ਐਡਾ ਵੱਡਾ ਸੀ ਕਿ ਮੁਰਗੀ ਬੱਕਰੀ ਦੇ ਵੀ ਪੈਸੇ ਦਿੱਤੇ ਜਾਣਗੇ, ਤੇ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਜਿੰਸਾਂ ਦੇ ਫਸਲਾਂ ਦੇ ਪੈਸੇ ਨਹੀਂ ਮਿਲੇ।
ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਨੂੰ ਅਲਰਜੀ ਪੀਟੀਸੀ ਦੀ ਤਾਂ ਆ, ਸਵਾਲ ਪੁੱਛਦੇ ਆ ਵੀ ਤਾਂ ਇਹ ਤੁਸੀਂ ਪੀਟੀਸੀ ਤੋਂ ਉਹ ਬਹੁਤ ਜਿਹੜੀ ਆਡੀਓ ਵਾਇਰਲ ਹੋਈ, ਜਿਹੜਾ ਕਲਿੱਪ ਇੱਕ ਸੌ ਸੈਂਤੀ ਘੋਨੇਵਾਲ ਦੇ ਵਿੱਚ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਪੱਕੀ ਫਸਲ ਦਾ
ਹੂੰ ਹੂੰ ਓ
ਤੇ ਤੀਹ ਘਰ ਡੈਮੇਜ ਹੋਏ ਆ, ਹਜੇ ਤੱਕ ਉਹਨਾਂ ਐਪਲੀਕੇਸ਼ਨ ਐਸਡੀਐਮ ਦੇ ਦਿੱਤੇ। ਇਹਨਾਂ ਨੂੰ ਅਸੀਂ ਅੰਕੜਿਆਂ ਸਮੇਤ ਦੱਸਿਆ, ਇਹ ਸੁਣਨਾ ਨਹੀਂ ਚਾਹੁੰਦੇ।
ਹੂੰ
ਇਹ ਇਹਨਾਂ ਪੈਰ ਥੱਲੇ ਬਟੇਰਾ ਆ ਗਿਆ ਵਾ, ਸੁਣਨਾ ਨਹੀਂ ਚਾਹੁੰਦੇ ਵੀ ਸਾਨੂੰ ਸਵਾਲ ਕਿਉਂ ਲੋਕ ਕਰਦੇ ਨੇ। ਜੇ ਇਹਨਾਂ ਨੂੰ ਅਸੀਂ ਇੰਨੇ ਗਲਤ ਲੱਗਦੇ ਹਾਂ, ਸਾਡੇ ਕੋਲ ਕੋਈ ਤੱਥ ਨਹੀਂ ਸੀ ਤੇ ਸਾਡੇ ਨਾਲ ਇਹ ਲਾਈਵ ਉੱਥੇ ਮੀਡੀਆ ਬੜਾ ਹੀ ਅਜਨਾਲੇ ਸਾਨੂੰ ਸੱਦ ਕੇ ਮੀਡੀਆ ਸਾਹਮਣੇ ਸਵਾਲ ਪੁੱਛਦੇ ਵੀ ਦੱਸੋ ਕਿਹਨੂੰ ਨਹੀਂ ਮੁਆਵਜ਼ਾ ਮਿਲਿਆ, ਅਸੀਂ ਤੇ ਮੁਰਗੀ ਮਰੀ ਦਾ ਵੀ ਦਿੱਤਾ, ਇੱਥੇ ਤਾਂ ਪਸ਼ੂ ਮਰ ਗਏ ਲੋਕਾਂ ਦੇ ਦੋ ਦੋ ਚਾਰ ਚਾਰ ਲੱਖ ਦੇ ਤਾਂ ਨਹੀਂ ਦਿੱਤਾ।
ਜੀ
ਸਰਕਾਰ ਜਿਹੜੀ ਆਪਣੀ ਗੱਲ ਤੋਂ ਭੱਜਦੀ ਆ ਤੇ ਡਾਂਗ ਦੇ ਜ਼ੋਰ ਨਾਲ, ਪੁਲਿਸ ਦੇ ਜ਼ੋਰ ਨਾਲ ਇਹ ਬੰਦ ਕਰਨਾ ਚਾਹੁੰਦੀ ਹੈ।
ਚਲੋ ਠੀਕ ਹੈ, ਮੈਂ ਆ ਗਿਆ ਵਾਪਸ ਤੁਹਾਡੇ ਕੋਲ।
ਪੰਜਾਬ ਦਾ
ਮੇਰੇ ਨਾਲ ਸ਼ੇਰ ਸਿੰਘ ਵੀ ਜੁੜੇ ਹੋਏ ਨੇ, ਇੱਕ ਵਾਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪਹਿਲਾਂ। ਸ਼ੇਰ ਸਿੰਘ ਜੀ, ਮੇਰੀ ਆਵਾਜ਼ ਆ ਰਹੀ ਹੈ? ਮੈਂ ਫਿਰ ਤੁਹਾਡੇ ਤੋਂ ਸਵਾਲ ਪੁੱਛਦਾ ਫਿਰ।
ਹਾਂਜੀ ਹਾਂਜੀ
ਹਾਂਜੀ ਸ਼ੇਰ ਸਿੰਘ ਜੀ, ਸਵਾਲ ਸਭ ਤੋਂ ਵੱਡਾ ਇਹ ਹੈ ਕਿ ਤੁਸੀਂ ਵੱਖ-ਵੱਖ ਸਰਕਾਰਾਂ ਵੇਲੇ ਧਰਨੇ ਪ੍ਰਦਰਸ਼ਨ ਰੋਸ ਮੁਜ਼ਾਹਰੇ ਕਰਦੇ ਰਹੇ ਹੋ। ਇਸ ਵਕਤ ਦੀ ਸਰਕਾਰ ਇਹ ਕਹਿੰਦੀ ਕਿ ਜਿੰਨਾ ਅਸੀਂ ਕਿਸਾਨਾਂ ਲਈ ਕੀਤਾ ਕਿਸੇ ਸਰਕਾਰ ਨੇ ਨਹੀਂ ਕੀਤਾ, ਫਿਰ ਵੀ ਤੁਸੀਂ ਵਿਰੋਧ ਦੇ ਵਿੱਚ ਸਰਕਾਰ ਦੇ ਕਿਉਂ?
ਆ ਦੇਖੋ ਜੀ, ਠੀਕ ਆ ਜੋ ਭਗਵੰਤ ਮਾਨ ਜੀ ਕਹਿ ਰਹੇ ਆ।
ਹੂੰ
ਭਗਵੰਤ ਮਾਨ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਤੇ ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਸਾਡੀ ਸਰਕਾਰ ਦੇ ਵਿੱਚ ਧਰਨਾ ਨਹੀਂ ਲੱਗੂਗਾ, ਜੇ ਕੋਈ ਮੱਥੇ ਤੇ ਕਾਲੀ ਪੱਟੀ ਵੀ ਬੰਨੂਗਾ ਤੇ ਅਸੀਂ ਉਹਨਾਂ ਦੀ ਗੱਲ ਜਾ ਕੇ ਸੁਣਾਂਗੇ।
ਹਾਂ, ਬਿਲਕੁਲ ਠੀਕ। ਹੂੰ
ਪਰ ਭਗਵੰਤ ਮਾਨ ਸਰਕਾਰ ਕਹਿਣੀ ਤੇ ਕਰਨੀ ਤੋਂ ਬਾਹਰ ਆ ਉਹਨਾਂ ਨੇ ਸਭ ਤੋਂ ਪਹਿਲਾਂ ਕਿਸਾਨ ਵੀ ਕੁੱਟੇ ਆ, ਮਜ਼ਦੂਰ ਵੀ ਕੁੱਟੇ ਆ, ਮੁਲਾਜ਼ਮ ਵੀ ਕੁੱਟੇ ਆ, ਟੀਚਰ ਵੀ ਕੁੱਟੇ ਆ, ਤੇ ਸੈਂਟਰ ਦੇ ਨਾਲ ਜਿਹੜੇ ਘਿਓ ਖਿਚੜੀ ਹੋ ਕੇ ਚੱਲ ਰਹੇ ਆ।
ਜੀ। ਹੂੰ ਹੂੰ ਹੂੰ
ਕਿਸੇ ਨੂੰ ਮੀਟਿੰਗ ਦੇ ਕੇ ਸਾਡੀ ਅਠਾਰਾਂ ਤੇ ਉੱਨੀ ਤਰੀਕ ਦੇ ਧਰਨੇ ਸੀਗੇ ਮੰਗਾਂ ਮਸਲਿਆਂ ਨੂੰ ਲੈ ਕੇ ਸ਼ੰਭੂ ਖਨੌਰੀ ਵਾਲੇ ਜਿਹੜਾ ਸਾਡਾ ਧਰਨਾ ਇਹਨਾਂ ਖਦੇੜਿਆ ਵਾ ਉੱਥੇ, ਟਰਾਲੀਆਂ ਚੋਰੀ ਕੀਤੀਆਂ ਵਾ, ਸਿਲੰਡਰ ਚੋਰੀ ਕੀਤੇ ਆ, ਇਹਨਾਂ ਦੇ ਐਮਐਲਏ ਦੇ ਕੋਲੋਂ ਜਿਹੜੀਆਂ ਟਰਾਲੀਆਂ ਮਿਲੀਆਂ ਵਾ, ਜਾਂ ਇਹਨਾਂ ਦੇ ਜਿਹੜੇ ਚਹੇਤੇ ਉਹਨਾਂ ਕੋਲੋਂ ਟਰਾਲੀਆਂ ਮਿਲੀਆਂ, ਧਰਤੀ ਚੋਂ ਨੱਪੀਆਂ ਹੁਣ ਤਾਂ ਸਭ ਦੇ ਸਾਹਮਣੇ।
ਹੂੰ ਜੀ, ਬਿਲਕੁਲ ਬਿਲਕੁਲ, ਹੂੰ
ਉਹ ਸਾਰੇ ਸਾਡਾ ਜਿਹੜਾ ਤਿੰਨ ਕਰੋੜ ਸਤੱਤਰ ਲੱਖ ਦਾ ਜਿਹੜਾ ਨੁਕਸਾਨ ਕੀਤਾ ਵਾ, ਇਹ ਸਾਰਿਆਂ ਨੂੰ ਲੈ ਕੇ ਬਿਜਲੀ ਸੋਧ ਬਿੱਲ ਨੂੰ ਲੈ ਕੇ ਵੀ ਭਾਈ ਕੇਂਦਰ ਬਿਜਲੀ ਸੋਧ ਬਿੱਲ ਲੈ ਕੇ ਆਈ ਆ ਦੋ ਹਜ਼ਾਰ ਪੱਚੀ ਉਹਦੇ ਤੇ ਜਿਹੜੀ ਭਗਵੰਤ ਮਾਨ ਸਰਕਾਰ ਆਪਣਾ ਸਟੈਂਡ ਕਲੀਅਰ ਕਰੇ।
ਹੂੰ ਜੀ, ਹੂੰ ਹੂੰ
ਪਰ ਇਹ ਤੇ ਉਹ ਗੱਲ ਹੋ ਗਈ, ਭਗਵੰਤ ਮਾਨ ਜੀ ਸ਼ਿਕਾਰ ਨਾਲ ਵੀ ਆ ਤੇ ਸ਼ਿਕਾਰੀ ਨਾਲ ਵੀ ਆ।
ਹੂੰ
ਇਹਨਾਂ ਦੇ ਵਿੱਚੋਂ ਜਦੋਂ ਅਠਾਰਾਂ ਤੇ ਉੱਨੀ ਤਰੀਕ ਨੂੰ ਸਾਡੀਆਂ ਧਰਨਾ ਸੀ, ਉਹਦੇ ਵਿੱਚੋਂ ਮੀਟਿੰਗ ਦਿੱਤੀ।
ਹੂੰ
ਦੇਖੋ ਕਿੱਡੀ ਮਾੜੀ ਗੱਲ ਆ ਕਿ ਭਗਵੰਤ ਮਾਨ ਸਰਕਾਰ ਮੀਟਿੰਗ ਦੇ ਕੇ ਉਸ ਤੋਂ ਬਾਅਦ ਉੱਨੀ ਨੂੰ ਮੀਟਿੰਗ ਕਰਕੇ ਬਾਈ ਨੂੰ ਮੀਟਿੰਗ ਰੱਖਦੇ ਆ, ਬਾਈ ਤੋਂ ਬਾਅਦ ਤੀਹ ਨੂੰ ਮੀਟਿੰਗ ਦਿੰਦੇ ਆ, ਸੱਤ ਤਰੀਕ ਨੂੰ ਮੀਟਿੰਗ ਦੇ ਕੇ ਉੱਥੇ ਕੋਈ ਅਧਿਕਾਰੀ ਨਹੀਂ ਆਉਂਦਾ, ਕਿਸਾਨਾਂ ਨੂੰ ਉੱਥੇ ਸੱਦ ਕੇ ਜਲੀਲ ਕੀਤਾ ਜਾਂਦਾ।
ਹੂੰ ਹੂੰ
ਮੈਨੂੰ ਲੱਗਦਾ ਕਿ ਪਹਿਲੀ ਵਾਰ ਹੋਇਆ ਵਾ। ਹਾਂ, ਮੰਗਾਂ ਮਸਲੇ ਦੇ ਹੱਲ ਨਾ ਨਿਕਲਦੇ ਉਹ ਵੱਖਰੀ ਗੱਲ ਆ, ਪਰ ਸਾਨੂੰ ਟੇਬਲ ਤੇ ਬਹਿਣਾ ਚਾਹੀਦਾ।
ਹਾਂ, ਮੀਟਿੰਗ ਤਾਂ ਕੀਤੀ ਜਾਵੇ।
ਇਹ ਤੋਂ ਸਾਫ਼ ਨਜ਼ਰ ਆ ਕਿ ਭਗਵੰਤ ਮਾਨ ਤੋਂ ਟੇਬਲ ਤੇ ਬਹਿਣ ਨੂੰ ਉਹ ਝੂਠੇ ਆ।
ਤੇ ਉਹਨਾਂ ਕੋਲ ਹੈ ਹੀ ਕੱਖ ਨਹੀਂਗਾ, ਕਿਉਂਕਿ ਉਹ ਮੀਡੀਆ ਜਿਹੜਾ ਵਾ, ਅਸੀਂ ਸਾਰਾ ਨਹੀਂ ਕਹਿੰਦੇ, ਬਹੁਤ ਸਾਰਾ ਮੀਡੀਆ ਇਹਨਾਂ ਦੀ ਜਿਹੜੀ ਆ ਉਹ ਗੋਦੀ ਮੀਡੀਆ ਜਿੱਦਾਂ ਸੀ ਭਗਵੰਤ ਮਾਨ ਮੀਡੀਆ ਬਣ ਕੇ ਚੱਲ ਰਿਹਾ ਵਾ। ਸਾਡੇ ਇੰਨੇ ਹੜ੍ਹਾਂ ਨੇ ਬਰਬਾਦੀ ਕੀਤੀ ਆ।
ਠੀਕ ਹੈ ਸ਼ੇਰ ਸਿੰਘ ਜੀ, ਇਹ ਦੱਸਿਓ, ਇਹ ਇਹ ਵੀ ਖਬਰਾਂ ਇਹ ਵੀ ਖਬਰਾਂ ਆਈਆਂ ਇਹ ਵੀ ਖਬਰਾਂ ਆਈਆਂ ਕਿ ਬਹੁਤ ਸਾਰੇ ਆਗੂਆਂ ਨੂੰ ਰਾਤੋਂ ਰਾਤ ਗ੍ਰਿਫਤਾਰ ਕੀਤਾ ਗਿਆ, ਉਹ ਧਰਨੇ ਪ੍ਰਦਰਸ਼ਨ ਨਾ ਕਰ ਸਕਣ, ਉਹਨਾਂ ਦੇ ਜਮਹੂਰੀ ਹੱਕ ਨੇ ਜਿਹੜੇ ਉਹ ਵੀ ਉਹ ਪੂਰੇ ਨਾ ਕਰ ਸਕਣ, ਇੰਨੀ ਕੀ ਨੌਬਤ ਆ ਜਾਂਦੀ ਹੈ? ਉਹ ਸਰਕਾਰ ਜਿਹੜੀ ਹਮੇਸ਼ਾ ਹੀ ਕਹਿੰਦੀ ਸੀ, ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਆਪ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ, ਧਰਨਿਆਂ ਤੋਂ ਇੰਨਾ ਖੌਫ?
ਦੇਖੋ, ਮੈਂ ਉਹੀ ਗੱਲ ਕਰ ਰਿਹਾ ਜੀ, ਅਸੀਂ ਕਿਹਾ ਵੀ ਚੰਡੀਗੜ੍ਹ ਸੱਦ ਕੇ ਨਹੀਂ, ਜੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ ਤੁਸੀਂ ਮਜੀਠੇ ਆ ਰਹੇ ਜੋ, ਅਸੀਂ ਤੁਹਾਨੂੰ ਪੀਸਫੁਲ ਜਿਹੜੇ ਆ ਸਵਾਲ ਜਵਾਬ ਕਰਾਂਗੇ, ਆ ਸਾਡੀਆਂ ਮੰਗਾਂ ਮਸਲੇ ਇਹਨਾਂ ਨੂੰ ਹੱਲ ਕਰੋ। ਸਾਡਾ ਕੋਈ ਅਣਖ ਦਾ ਸਵਾਲ ਨਹੀਂ ਹੈਗਾ ਇੰਨੀ ਠੰਡ ਦੇ ਵਿੱਚ ਜਾਂ ਅਸੀਂ ਆਪਣੇ ਘਰ ਬਾਹਰ ਛੱਡ ਕੇ, ਪਰ ਭਗਵੰਤ ਮਾਨ ਸਰਕਾਰ ਪੁਲਿਸ ਦੀ ਛਤਰ ਛਾਇਆ ਹੇਠ ਜਿਹੜੀ ਆ ਇਹ ਰੈਲੀਆਂ ਕਰ ਰਹੇ ਆ। ਉਧਰ ਨੂੰ ਅਸੀਂ ਜਾ ਰਹੇ ਸੀ, ਅਠਾਰਾਂ ਤਰੀਕ ਨੂੰ ਮੀਟਿੰਗ, ਅਠਾਰਾਂ ਤਰੀਕ ਨੂੰ ਕੱਲ ਧਰਨਾ ਸੀ ਆਪਣਾ ਹੈਗਾ ਸੀ ਮਜੀਠੇ ਆਉਣਾ ਭਗਵੰਤ ਮਾਨ ਜੀ ਨੇ ਤੇ ਸੋਲਾਂ ਦੀ ਰਾਤ ਨੂੰ ਸਾਡੇ ਸਰਵਣ ਸਿੰਘ ਪੰਧੇਰ ਆ ਜਿਹੜੇ ਉਹਨਾਂ ਨੂੰ ਚੁੱਕਿਆ ਗਿਆ ਤੇ ਨਾਲ ਪੰਦਰਾਂ ਆਗੂ ਹੋਰ ਚੁੱਕ ਲਏ।
ਜੀ, ਜੀ,
ਹੁਣ ਤੁਸੀਂ ਅਗਲੀ ਗੱਲ ਸੁਣਿਓ ਉਸ ਤੋਂ ਬਾਅਦ ਜਿਹੜਾ ਥਾਂ ਥਾਂ ਤੇ ਛਾਪੇਮਾਰੀ ਕੀਤੀ ਗਈ ਹੈ, ਪਰ ਫਿਰ ਵੀ ਅਸੀਂ ਜਿਹੜਾ ਵਾ ਉਧਰ ਨੂੰ ਨਿਕਲੇ ਤੇ ਕੱਲ ਪੰਜਾਂ ਜਗ੍ਹਾ ਦੇ ਉੱਪਰ ਜਿਹੜਾ ਵਾ ਉਹ ਅਸੀਂ ਆਪਣਾ ਰੋਸ ਪ੍ਰਦਰਸ਼ਨ ਕੀਤਾ ਆਪਣੇ ਆਗੂਆਂ ਨੂੰ ਛਡਾਉਣ ਵਾਸਤੇ, ਉੱਥੇ ਨਾਲ ਲਾਠੀ ਚਾਰਜ ਵੀ ਕੀਤਾ, ਪਰ ਰਾਤ ਦੇਰ ਤੱਕ ਜਿਹੜੀ ਆ ਉਹ ਟ੍ਰੇਨ ਵੀ ਜਾਮ ਰਹੀ ਆ, ਰੋਡ ਜਾਮ ਰਹੀ ਆ।
ਜੀ।
ਉਹਦੇ ਵਿੱਚ ਇਹਨਾਂ ਨੇ ਮੰਨ ਕੇ ਵੀ ਜਿਹੜੇ ਆਗੂ ਅੱਜ ਅਠਾਰਾਂ ਨੂੰ ਫੜੇ ਆ ਕੱਲ, ਉਹਨਾਂ ਨੂੰ ਰਿਹਾ ਕਰਦੇ ਆ, ਦੂਜਿਆਂ ਨੂੰ ਕੱਲ ਨੂੰ ਜਿਹੜਾ ਛੱਡ ਦਿੱਤਾ ਜਾਊਗਾ। ਪਰ ਕਿੱਡੀ ਮਾੜੀ ਗੱਲ ਆ ਕਿ ਆਪਣੇ ਉਹ ਲੌਂਗੋਵਾਲ ਜਿਹੜੀ ਸਾਡੀ ਉਧਰ ਜਥੇਬੰਦੀ ਆ ਬੀਕੇ ਆਜ਼ਾਦ, ਉਹ ਆਪਣਾ ਜਦੋਂ ਸਮਾਨ ਚੁੱਕ ਰਹੇ ਸੀਗੇ, ਥੋੜਾ ਬਹੁਤਾ ਜਿਹੜਾ ਇਕੱਠਾ ਕਰ ਰਹੇ ਸੀ, ਉਹਨਾਂ ਤੇ ਲਾਠੀਚਾਰਜ ਕੀਤਾ ਗਿਆ ਤੇ ਪੰਤਾਲੀ ਕਿਸਾਨ ਜਿਹੜੇ ਹੋਰ ਆ ਉਹਨਾਂ ਨੂੰ ਜੇਲੀ ਪਾਤਾ ਵਾ। ਤੇ ਅੱਜ ਸਾਡੇ ਸੂਬੇ ਦੇ ਆਗੂ ਮਸਾਣੀਆਂ ਸਾਹਿਬ ਦੇ ਘਰ ਪੁਲਿਸ ਛਾਪੇ ਮਾਰ ਰਹੀ ਹੈ। ਇੰਨਾ ਡਰ, ਇੰਨਾ ਖੌਫ ਇੱਥੋਂ ਸਪਸ਼ਟ ਆ ਕਿ ਭਗਵੰਤ ਮਾਨ ਜਿਹੜੀ ਉਹ ਡਰੀ ਹੋਈ ਆ, ਬੁਖਲਾਹਟ ਦੇ ਵਿੱਚ ਆ, ਇਸ ਕਰਕੇ ਇਹਦੀਆਂ ਹੁਣ ਜੜ੍ਹਾਂ ਜਿਹੜੀਆਂ ਉਹ ਪੁੱਟੀਆਂ ਗਈਆਂ।
ਚਲੋ ਮੈਂ ਆ ਗਿਆ ਵਾਪਸ ਪਲਵਿੰਦਰ ਸਿੰਘ ਮਾਲ ਸਾਹਿਬ। ਮਾਲ ਸਾਹਿਬ, ਸਵਾਲ ਸਭ ਤੋਂ ਵੱਡਾ ਇਹ ਹੈ ਕਿ ਦੇਖੋ, ਪਹਿਲਾਂ ਫੰਡਾਂ ਦਾ ਰੌਲਾ ਪਿਆ ਸੀਗਾ। ਫੰਡਾਂ ਦਾ ਰੌਲਾ ਕੀ ਪਿਆ? ਸਟੇਟ ਸਰਕਾਰ ਕਹਿੰਦੀ ਹੈ ਕਿ ਅਸੀਂ ਸਾਰਾ ਹਿਸਾਬ ਕਿਤਾਬ ਬਣਾ ਕੇ ਦਿੱਤਾ, ਕੇਂਦਰ ਸਰਕਾਰ ਸਾਨੂੰ ਇਹ ਪੈਸਾ ਨਹੀਂ ਦੇ ਰਹੀ ਤਾਂ ਜੋ ਅਸੀਂ ਮੁਆਵਜ਼ਾ ਦੇ ਸਕੀਏ। ਉਹ ਤਾਂ ਕਹਿੰਦਾ ਮੈਂ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣਾ ਚਾਹੁੰਦਾ ਜੇ ਉਹ ਸਾਡਾ ਪੈਸਾ ਜਿਹੜਾ ਬਕਾਇਆ ਦੇ ਦੇਣ। ਉਹ ਤੋਂ ਬਾਅਦ ਕੇਂਦਰ ਸਰਕਾਰ ਨੇ ਕਿਹਾ ਕਿ ਸਾਡਾ ਤਾਂ ਆਲਰੇਡੀ ਪੈਸਾ ਤੁਹਾਡੇ ਵੱਲ ਵੱਧ ਰਿਹਾ ਹੈ, ਆਲਰੇਡੀ ਅਸੀਂ ਪੈਸਾ ਤੁਹਾਨੂੰ ਦਿੱਤਾ ਪਿਆ, ਤੇ ਤੁਸੀਂ ਕਿਉਂ ਨਹੀਂ ਉਹ ਯੂਜ਼ ਕਰਦੇ? ਹੁਣ ਇਹਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਕਿ ਪਿਸ ਕੌਣ ਰਿਹਾ? ਦੋ ਸਰਕਾਰਾਂ ਦੀ ਲੜਾਈ, ਕੇਂਦਰ ਦੀ ਜਾਂ ਸੂਬੇ ਦੀ, ਪਿਸ ਕੌਣ ਰਿਹਾ? ਪਿਸ ਤਾਂ ਕਿਸਾਨ ਰਿਹਾ। ਔਰ ਜਿਸ ਤਰੀਕੇ ਦੇ ਨਾਲ ਇਹ ਦਾਅਵਾ ਕੀਤਾ ਗਿਆ ਸੀਗਾ ਕਿ ਹੜ੍ਹ ਆਇਆਂ ਨੂੰ ਵੀ ਹੁਣ ਕਿੰਨਾ ਸਮਾਂ ਗੁਜ਼ਰ ਚੁੱਕਾ ਹੈ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਮੁਆਵਜ਼ਾ ਸਾਰਾ ਦੇ ਦਿੱਤਾ ਜਾਏਗਾ, ਜੇ ਹਲੇ ਤੱਕ ਵੀ ਮੁਆਵਜ਼ਾ ਨਹੀਂ ਦਿੱਤਾ ਤਾਂ ਦੁਬਾਰਾ ਕਿਸਾਨ ਆਪਣੇ ਲੱਤਾਂ ਤੇ ਖੜਾ ਕਿਵੇਂ ਹੋਏਗਾ?
ਸਰ, ਜਿਹੜੀ ਸੈਂਟਰ ਦੀ ਗੱਲ ਹੈ ਤੇ ਪੰਜਾਬ ਸਰਕਾਰ ਦੀ, ਦੋਵੇਂ ਡਰਾਮੇ ਕਰਦੇ ਨੇ।
ਹੂੰ ਹੂੰ
ਜੇ ਸੈਂਟਰ ਸਰਕਾਰ ਨੇ ਪੈਸੇ ਦਿੱਤੇ ਆ ਤੇ ਪੰਜਾਬ ਸਰਕਾਰ ਉਹਦੇ ਅੰਕੜੇ ਜਾਰੀ ਕਰਦੇ।
ਹੂੰ
ਇੰਨੇ ਇਸ਼ਤਿਹਾਰ ਦੇ ਕੇ ਮੀਡੀਆ ਦੇ ਜ਼ੋਰ ਨਾਲ ਤੇ ਦੂਜੀਆਂ ਸਟੇਟਾਂ 'ਚ ਪ੍ਰਚਾਰ ਕੀਤਾ ਜਾਂਦਾ ਵੀ ਸਭ ਤੋਂ ਪਹਿਲਾਂ ਅਸੀਂ ਪੰਜਾਬ ਦੇ ਵਿੱਚ ਕੰਪੀਟੀਸ਼ਨ ਵੰਡਤੀ, ਮੁਆਵਜ਼ਾ ਜਿਹੜਾ ਖਰਾਬਾ ਵੰਡ ਦਿੱਤਾ ਗਿਆ।
ਹੂੰ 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 ਹੂੰ
ਤੇ ਸਰਕਾਰ ਜਿਹੜੀ ਸਿਰਫ ਡਰਾਮੇ ਕਰਨ ਤੋਂ ਸਿਵਾ ਹੋਰ ਕੁਝ ਨਹੀਂ ਕਰ ਸਕਦੀ।
ਹੂੰ
ਜਿਹੜੀ ਸਰਕਾਰ ਆਪ ਦੀ ਪੋਰਟਲ ਹੀ ਨਹੀਂ ਖੋਲ ਸਕਦੀ ਵੀ ਤੁਸੀਂ ਐਪਲੀਕੇਸ਼ਨ ਦੇ ਸਕਦੇ ਜੋ, ਜੇ ਤੁਹਾਡਾ ਘਰ ਹੜ੍ਹ ਨੇ ਜਾਂ ਪਾਣੀ ਨੇ ਡੈਮੇਜ ਹੋਇਆ ਤੇ ਤੁਸੀਂ ਆਪਣੀ ਐਪਲੀਕੇਸ਼ਨ ਦੇ ਸਕਦੇ ਹੋ।
ਹੂੰ ਹੂੰ ਹੂੰ
ਕਹਿੰਦੇ ਪੋਰਟਲ ਮਾਰਚ ਤੋਂ ਬਾਅਦ ਖੋਲਾਂਗੇ।
ਹੂੰ
ਇਹਨਾਂ ਦੀ ਨੀਤ ਸਾਫ਼ ਨਹੀਂ ਆ ਵੀ ਲੋਕਾਂ ਨੂੰ ਦੂਰ ਖਿੱਚੋ, ਲੋਕ ਮੁੜ ਕੇ ਇਸ ਗੱਲ ਤੋਂ ਜਿਹੜੇ ਭੁੱਲ ਜਾਣ।
ਹੂੰ
ਜਿਹੜੇ ਲੋਕ ਆਰਥਿਕ ਤੌਰ ਤੇ ਝੰਬੇ ਗਏ ਆ, ਠੇਕੇ ਦੇ ਪੈਲੀ ਤੇ ਵੀ ਇਹਨਾਂ ਨੇ ਇੱਕ ਰੁਪਈਆ ਮੁਆਵਜ਼ਾ ਨਹੀਂ ਪਾਇਆ।
ਹੂੰ
ਪਹਿਲੋਂ ਪਹਿਲੋਂ ਦੋ ਚਾਰ ਲੋਕਾਂ ਨੂੰ ਦੇ ਕੇ ਮੁੜ ਕੇ ਇਹਨਾਂ ਨੇ ਆਣ ਕੇ ਸੈਂਟਰ ਸਰਕਾਰ ਨੇ ਕਮਿਸ਼ਨਾਂ ਲਾਤੀਆਂ।
ਹੂੰ ਹੂੰ
ਹੁਣ ਇਹ ਸੌਰੀ ਪੰਜਾਬ ਸਰਕਾਰ ਨੇ, ਹੁਣ ਪੰਜਾਬ ਸਰਕਾਰ ਕੀ ਕਰ ਰਹੀ ਆ ਵੀ ਇੱਕ ਜਮਾਬੰਦੀ ਚੋਂ ਨਾਂ ਚੱਕਦੇ ਆ ਤੋ ਜਿਹਦਾ ਨਾਂ ਫਸਟ ਹੋਊਗਾ ਉਹਨੂੰ ਆਪਾਂ ਕੰਪਨਸੇਸ਼ਨ ਖਰਾਬਾ ਦੇਵਾਂਗੇ ਮੁਆਵਜ਼ਾ, ਤੇ ਉਹ ਆਪੋ ਚ ਮੁੜ ਕੇ ਭਾਈਵਾਲ ਵੰਡ ਲੈਣ।
ਹੂੰ ਹੂੰ ਹੂੰ
ਇੱਕ ਕਿਸਾਨ ਦੇ ਚਾਰ ਬੇਟੇ ਨੇ, ਵੀਹ ਵੀਹ ਸਾਲ ਦੇ ਅੱਡ ਹੋਏ ਨੇ, ਉਹ ਕਿੱਥੇ ਜਾਣਗੇ ਜੀ?
ਹਾਂ, ਬਿਲਕੁਲ ਠੀਕ।
ਬਹੁਤ ਹੀ ਮਾੜਾ। ਮੈਂ ਤੁਹਾਡੇ ਮਾਧਿਅਮ ਨਾਲ ਕਹਿੰਦਾ ਵਾ ਕਿ ਕੁਲਦੀਪ ਸਿੰਘ ਧਾਲੀਵਾਲ ਬੁਲਾਰਾ ਵਾ, ਸਾਡੇ ਹਲਕੇ ਤੇ ਹੁੰਦਾ ਵਾ, ਅੱਜ ਉਹਦੇ ਇੱਥੇ ਪ੍ਰਦਰਸ਼ਨ ਹੋਇਆ ਵਾ, ਖੁੱਲੀ ਡਿਬੇਟ ਕਰ ਲੇ, ਮੀਡੀਆ ਸੱਦ ਲੇ, ਅੰਕੜਿਆਂ ਦੇ ਸਮੇਤ ਇਹਨੂੰ ਦੱਸ ਦਾਂਗੇ ਵੀ ਕਿੰਨਾ ਤੁਸੀਂ ਕੰਪਨਸੇਸ਼ਨ ਵੰਡੇ ਹੋ।
ਹੂੰ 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 ਹੂੰ
ਸਿਰਫ ਡਰਾਮੇ ਕਰਨਾ, ਲਾਈਵ ਹੋਣਾ ਥੋੜਾ ਕੋਈ ਸਮੱਸਿਆ ਦਾ ਹੱਲ ਹੋ ਜਾਂਦਾ।
ਹੂੰ ਨਹੀਂ, ਉਹ ਤਾਂ ਆਪ ਕਹਿੰਦੇ ਕਿ ਮੈਂ ਤਾਂ ਖੁਦ ਕਿਸਾਨ ਹਾਂ, ਮੈਂ ਤਾਂ ਕਿਸਾਨਾਂ ਦਾ ਦਰਦ ਬੜੇ ਨੇੜੇ ਹੋ ਕੇ ਦੇਖਿਆ।
ਤੇ ਫਿਰ ਹਜੇ ਹਜੇ ਤੱਕ ਤੁਸੀਂ ਖਰਾਬਾ ਕੇ ਮੁਆਵਜ਼ਾ ਕੰਪਨਸੇਸ਼ਨ ਕਿਉਂ ਨਹੀਂ ਵੰਡੀ?
ਹੂੰ
ਘੋਨੇਵਾਲ ਸਭ ਤੋਂ ਪਾਣੀ ਨੇ ਸਭ ਤੋਂ ਵੱਧ ਤਬਾਹੀ ਮਚਾਈ, ਇੱਕ ਸੌ ਸੈਂਤੀ ਕਿਸਾਨਾਂ ਦਾ ਹਜੇ ਵੀ ਖਰਾਬਾ ਉੱਥੇ ਰਹਿੰਦਾ ਵਾ ਪੱਕੀਆਂ ਪੈਲੀਆਂ ਵਾਲਿਆਂ ਦਾ।
ਹੂੰ ਓ
ਗਰਦੌਰੀ ਵਾਲੀਆਂ ਪੈਲੀਆਂ ਦੇ ਤਾਂ ਦੇ ਹੀ ਨਹੀਂ ਰਹੇ।
ਹੂੰ
ਡੀਸੀਟੀ ਦਾ ਜਿਹਦੇ ਵਿੱਚ ਗਾਰ ਪੈ ਗਈ ਆ, ਰੇਤਾ ਪੈ ਗਈ ਆ, ਮਿਕਸ ਹੋ ਗਿਆ ਵਾ, ਸੈਂਟਰ ਵੱਲੋਂ ਹੈਗਾ ਵੀ ਪੰਜਾਬ ਸਰਕਾਰ ਇਹ ਦੇਵੇ ਜਿੰਨੀ ਵੀ ਉਹਦੀ ਮਤਲਬ ਇੱਕ ਰੁਪਈਆ ਇਹਨਾਂ ਨੇ ਗੁਰਦਾਸਪੁਰ ਅੰਮ੍ਰਿਤਸਰ ਦੇ ਵਿੱਚ ਨਹੀਂ ਵੰਡਿਆ।
ਹੂੰ ਹੂੰ ਚਲੋ ਠੀਕ ਹੈ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਕਿਉਂਕਿ ਜਦੋਂ ਸਰਕਾਰ ਦਾਅਵੇ ਵਾਅਦੇ ਕਰਦੀ ਹੈ ਤਾਂ ਉਹਨਾਂ ਦਾਅਵੇ ਵਾਅਦਿਆਂ ਤੇ ਸਰਕਾਰ ਨੂੰ ਖਰਾ ਵੀ ਉਤਰਨਾ ਚਾਹੀਦਾ। ਸ਼ੇਰ ਸਿੰਘ ਮਹੀਵਾਲ ਵੀ ਜੁੜੇ ਹੋਏ ਨੇ। ਸ਼ੇਰ ਸਿੰਘ ਜੀ, ਹੁਣ ਤੁਹਾਨੂੰ ਇਹ ਵੀ ਨਹੀਂ ਲੱਗਦਾ ਕਿ ਕਈ ਵਾਰੀ ਇਦਾਂ ਦਾ ਪ੍ਰੈਸ਼ਰ ਬਿਲਡਅਪ ਸਰਕਾਰਾਂ ਕਰ ਦਿੰਦੀਆਂ ਨੇ ਤਾਂ ਜੋ ਅੱਗੇ ਨੂੰ ਕਿਸਾਨ ਆਗੂ ਜਾਂ ਕਿਸਾਨ ਵਰਕਰ ਜਿਹੜੇ ਨੇ, ਜਥੇਬੰਦੀ ਦੇ ਵਰਕਰ ਨੇ, ਉਹ ਪ੍ਰਦਰਸ਼ਨ ਕਰਨ ਤੋਂ ਵੀ ਡਰਨ ਕਿ ਯਾਰ ਸਾਨੂੰ ਵੀ ਚੁੱਕ ਕੇ ਲੈ ਜਾਣਗੇ, ਸਾਡੇ ਸਾਨੂੰ ਵੀ ਗ੍ਰਿਫਤਾਰ ਕਰ ਲੈਣਗੇ? ਇਹ ਇਹ ਤੁਹਾਨੂੰ ਲੱਗਦਾ ਨਹੀਂ ਕਿ ਫਰਕ ਪੈਂਦਾ ਇਹਦੇ ਨਾਲ?
ਦੇਖੋ ਜੀ, ਇਹ ਭਗਵੰਤ ਮਾਨ ਜੀ ਦਾ ਭੁਲੇਖਾ ਵਾ, ਉਹ ਆਪਣਾ ਭੁਲੇਖਾ ਕੱਢ ਲੈਣ।
ਹੂੰ ਹੂੰ
ਪੰਜਾਬ ਦੇ ਲੋਕਾਂ ਨੇ ਕਦੇ ਨਾ ਗੁਲਾਮੀ ਕੀਤੀ ਹੈ ਤੇ ਨਾ ਕਰਨੀ, ਕਦੇ ਵੀ ਕਿਸੇ ਕਿਸਾਨ ਮਜ਼ਦੂਰ ਦੀ ਆਵਾਜ਼ ਨੂੰ ਦਬਾ ਨਹੀਂ ਸਕਦੇ।
ਹੂੰ
ਹਾਂ, ਉਹ ਆਪਣਾ ਚਾਰਾ ਲਾ ਰਹੇ ਆ, ਪਰ ਉਹ ਚਾਰਾ ਇਹਨਾਂ ਦਾ ਫੇਲ ਹੋਣਾ ਵਾ।
ਹੂੰ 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 ਨਹੀਂ, ਪਰ ਪਰ ਸਵਾਲ ਤਾਂ ਇਹ ਨਾ, ਦੇਖੋ ਤੁਸੀਂ ਸ਼ੰਭੂ ਤੇ ਖਨੌਰੀ ਦੇ ਵਿੱਚ ਪੂਰਾ ਦਮਖਮ ਲਾ ਲਿਆ, ਕਿੰਨਾ ਸਮਾਂ ਤੁਸੀਂ ਬੈਠੇ ਰਹੇ, ਉਹਦੇ ਬਾਵਜੂਦ ਵੀ ਕੁਝ ਨਹੀਂ ਹੋਇਆ।
ਭਗਵੰਤ ਮਾਨ ਸਾਹਿਬ ਜੀ ਦੇਖੋ ਜੀ, ਧੋਖਾ ਨਾ ਦੇਖੋ, ਜੇ ਆਪਾਂ ਇੱਕ ਹੁੰਦਾ ਕਿ ਅੰਦਰ ਵੜ ਕੇ ਬੈਠੇ ਰਹਿਣਾ, ਇੱਕ ਹੁੰਦਾ ਲੜ ਕੇ ਹਾਰ ਜਾਣਾ, ਉਹ ਗੱਲ ਵੱਖਰੀ ਆ। ਪਰ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਵਾ ਕਿ ਮੀਟਿੰਗ ਦੇ ਵਿੱਚ ਸੱਦ ਕੇ ਆਗੂਆਂ ਨੂੰ ਡਿਟੇਨ ਕਰਨਾ, ਆਗੂ ਲੈਸ ਮੋਰਚਾ ਕਰਕੇ ਉਹਨੂੰ ਖਦੇੜ ਦੇਣਾ, ਇਹ ਤਾਂ ਹੋ ਗਿਆ ਧੋਖਾ। ਇਹਨੂੰ ਤਾਂ ਅਸੀਂ ਫਿਰ ਇਹੀ ਕਹਾਂਗੇ ਕਿ ਜਿਸ ਤਰ੍ਹਾਂ ਔਰੰਗਜ਼ੇਬ ਨੇ ਜਿਹੜੀਆਂ ਗਊ ਦੀ ਆਟੇ ਆਟੇ ਦੀ ਗਊ ਬਣਾ ਕੇ ਕੁਰਾਨ ਦੀਆਂ ਕਸਮਾਂ ਖਾ ਕੇ ਮੁੱਕਰ ਗਏ ਸੀ, ਉਹੀ ਕੰਮ ਇਹ ਕਰ ਰਹੇ ਆ। ਧੋਖੇ ਦੇ ਨਾਲ ਜਿਹੜਾ ਵਾ ਉਹ ਮੋਰਚਾ ਉੱਥੋਂ ਪੁੱਟਿਆ ਗਿਆ ਵਾ, ਖਦੇੜਿਆ ਗਿਆ ਵਾ। ਦੂਸਰੀ ਗੱਲ, ਇਹ ਜਿਹੜੇ ਰੋਜ਼ ਹੁਬਹੂਬ ਕਹਿ ਰਹੇ ਆ, ਇਹਨਾਂ ਦਾ ਸੁਪਰ ਮੁੱਖ ਮੰਤਰੀ ਕੇਜਰੀਵਾਲ ਜਿਹੜਾ ਗੁਜਰਾਤ ਦੇ ਵਿੱਚ ਜਾ ਕੇ ਗੱਲਾਂ ਕਰ ਰਿਹਾ ਕਿ ਭਗਵੰਤ ਮਾਨ ਜੀ ਨੇ ਪੰਜਾਹ ਹਜ਼ਾਰ ਰੁਪਇਆ ਖਰਾਬਾ ਦੇ ਦਿੱਤਾ ਵਾ। ਹੁਣ ਗੱਲ ਤੇ ਇਹ ਆ ਵੀ ਪੁਲਿਸ ਦੀਆਂ ਧਾੜਾਂ ਲਾ ਕੇ ਸਾਨੂੰ ਰੋਕ ਲੈਂਦੇ ਆ। ਅਸੀਂ ਤੇ ਕਹਿੰਦੇ ਸਾਡੇ ਨਾਲ, ਜਿੱਦਾਂ ਮਾਹਲ ਸਾਹਿਬ ਨੇ ਕਿਹਾ ਵਾ ਕਿ ਸਾਡੇ ਨਾਲ ਤੁਸੀਂ ਕਦੇ ਡਿਬੇਟ ਕਰੋ, ਆਓ ਬਹੁ ਆਪਾਂ ਗੱਲ ਕਰੀਏ। ਇਸ ਕਰਕੇ ਕੋਈ ਅਜੇ ਤੱਕ ਕੋਈ ਪੈਸਾ ਨਹੀਂ ਦਿੱਤਾ। ਟੇਬੇ ਰੇਤਾ ਦੇ ਚੜੇ ਹੋਏ ਆ, ਪੰਜਾਂ ਕਿੱਲਿਆਂ ਦੀ ਇਹਨਾਂ ਲਾਈ ਹੋਈ, ਪੰਜ ਕਿੱਲੇ ਮਾਲਕੀ ਵਾਲਿਆਂ ਨੂੰ ਦੇਣਾ ਵਾ, ਜਦ ਕਿ ਮਾਲਕੀ ਜਿਹੜੀ ਆ ਉਹ ਥੋੜੀ ਆ ਤੇ ਦੂਜੀਆਂ ਸਾਡੇ ਕੋਲ ਗਰਦੌਰੀਆਂ ਵਾਲੀਆਂ ਪੈਲੀਆਂ ਵਾ ਜਾਂ ਦੂਜੀਆਂ ਤੀਜੀਆਂ ਦੋ ਤਿੰਨ ਤਰ੍ਹਾਂ ਦੀ ਪੈਲੀ ਹੁੰਦੀ ਆ। ਅੱਜ ਤੋਂ ਪਹਿਲਾਂ ਤੇਈ ਤੋਂ ਪਹਿਲਾਂ ਜਿਹੜੇ ਜਿਹੜਾ ਕਾਸ਼ਤਕਾਰ ਸੀ ਉਹਨੂੰ ਖਰਾਬਾ ਮਿਲਦਾ ਰਿਹਾ ਵਾ ਇਹ ਵੇਖ ਲੈਣ ਨਹੀਂ ਮਿਲਦਾ ਰਿਹਾ ਤੇ ਪਰ ਇਹਨਾਂ ਨੇ ਆਣ ਕੇ ਜਦੋਂ ਦੇ ਇਹ ਆਏ ਆ, ਮੈਂ ਤੇ ਇਹ ਕਹੂੰਗਾ ਕਿ
ਜੀ, ਨਾਲੇ ਨਾਲੇ ਇਹਦੇ ਨਾਲ ਕਿੰਨਾ ਵੱਡਾ ਡਿਸਪਿਊਟ ਪੈਦਾ ਹੋ ਜਾਊਗਾ। ਤੁਸੀਂ ਪੈਸਾ ਦੇ ਦਿਓਗੇ ਜਿਹੜਾ ਜ਼ਿਮੀਦਾਰ ਹੈ ਉਹਨੂੰ, ਤੇ ਜਿਹੜਾ ਕਾਸ਼ਤ ਕਰ ਰਿਹਾ ਉਹ ਉਹਨੂੰ ਦਵੇ ਨਾ ਦਵੇ, ਆਪਸ ਦੇ ਵਿੱਚ ਵੈਰ ਵਿਰੋਧ ਖੜਾ ਹੋ ਜਾਏਗਾ।
ਨਹੀਂ ਜੀ, ਨਹੀਂ ਨਹੀਂ, ਇਹ ਪਹਿਲਾਂ ਵੀ ਹੁੰਦਾ ਰਿਹਾ। ਜਿਹੜਾ ਕਾਸ਼ਤਕਾਰ ਆ ਨਾ, ਜਿਹਦਾ ਗਰਦੌਰੀਆਂ ਵਾਲੀਆਂ ਪੈਲੀਆਂ ਵਾ ਜਾਂ ਕਿਸੇ ਨੇ ਠੇਕੇ ਤੇ ਲਈ ਆ, ਤੇ ਉਹ ਲਿਖ ਕੇ ਦਿੰਦੇ ਰਹੇ, ਹਰਫੀਆ ਬਿਆਨ ਬਣਦੇ ਰਹੇ ਆ। ਮੈਂ ਤੁਹਾਨੂੰ ਪੇਸ਼ ਵੀ ਕਰ ਸਕਦਾ, ਮੇਰੇ ਕੋਲ ਦੋ ਹਜ਼ਾਰ ਬਾਈ ਤੋਂ ਪਹਿਲਾਂ ਪਏ ਹੋਏ ਆ।
ਓਕੇ।
ਉਹਦੇ ਤੇ ਸਾਨੂੰ ਖਰਾਬਾ ਮਿਲਦਾ ਰਿਹਾ ਵੀ ਤੁਸੀਂ ਹਰਫੀਆ ਬਿਆਨ ਬਣਾ ਲਿਆਓ, ਉਹ ਤਕਰੀਰ ਕਰਦੇ ਤੁਹਾਨੂੰ ਸਰਪੰਚ ਕਰਦੇ ਜਾਂ ਲੰਬੜਦਾਰ ਕਰਦੇ ਵੀ ਠੀਕ ਹੈ ਪੈਲੀ ਬਾਹਰ ਆ ਵਾ, ਉਹ ਉਹ ਦਿੰਦੇ ਰਹੇ ਆ। ਮੈਂ ਤੁਹਾਨੂੰ ਇਹ ਗੱਲ ਇੱਕ ਕਹਿਣੀ ਚਾਹੁੰਦਾ ਵੀ ਜੇ ਸਾਢੇ ਚੌਂ ਸਾਲਾਂ ਦੇ ਵਿੱਚ ਸਭ ਤੋਂ ਵੱਡੀ ਕੋਈ ਕੀ ਕਹਿੰਦੇ ਹੁੰਦੇ ਨੂੰ ਹੁਣ ਸ਼ਬਦਾਂ ਦੇ ਵਿੱਚ ਮਰਿਆਦਾ ਰੱਖਣੀ ਚਾਹੀਦੀ ਆ, ਜੇ ਚਵਲ ਮਾਰੀ ਆ ਭਗਵੰਤ ਮਾਨ ਨੇ ਤਾਂ ਦੋ ਹਜ਼ਾਰ ਤੇਈ ਚ ਮਾਰੀ ਸੀ ਵੀ ਮੁਰਗੀ ਦਾ, ਬੱਕਰੀ ਦਾ ਤੇ ਕੁਕੜੀ ਦਾ ਖਰਾਬਾ ਦਊਂਗਾ, ਪਰ ਮੁੜ ਕੇ ਭਗਵੰਤ ਮਾਨ ਜੀ ਨਾ ਤਾਂ ਮੁਰਗੀ ਲੱਭੀ, ਨਾ ਕੁਕੜੀ ਲੱਭੀ, ਨਾ ਬੱਕਰੀ ਲੱਭੀ, ਤੇ ਪੱਚੀ ਦੇ ਵਿੱਚ ਆਣ ਕੇ ਲੋਕਾਂ ਦਾ ਜਿੱਡਾ ਵੱਡਾ ਨੁਕਸਾਨ ਹੋਇਆ ਵਾ ਉਹ ਭਗਵੰਤ ਮਾਨ ਦੀ ਸਰਕਾਰ ਨੇ ਨਹੀਂ ਭਰਿਆ ਤੇ ਨਾ ਉਹ ਭਰ ਰਹੀ ਆ।
ਜੀ
ਇਸ ਕਰਕੇ ਉਹ ਜਿਹੜੀ ਸੈਂਟਰ ਦੇ ਨਾਲ ਘਿਓ ਖਿਚੜੀ ਹੋ ਕੇ ਚੱਲ ਰਹੇ ਆ, ਕਿਉਂਕਿ ਅੱਜ ਮਜ਼ਦੂਰਾਂ ਦੇ ਕੋਲੋਂ ਨਰੇਗਾ ਸਕੀਮ ਜਿਹੜੀ ਉਹ ਖੋਹ ਲਈ ਗਈ ਆ। ਉਹ ਉਹਦੇ ਵਾਸਤੇ ਦੇਖੋ ਜੇ ਆਪਣੇ ਕੋਲ ਬਾਈ ਕਰੋੜ ਜੌਬ ਕਾਰਡ ਆ, ਕੋਈ ਗਿਆਰਾਂ ਬਾਰਾਂ ਕਰੋੜ ਬੰਦਾ ਕੰਮ ਕਰ ਰਿਹਾ ਵਾ, ਉਹਦੇ ਵਾਸਤੇ ਸਾਨੂੰ ਪੌਣੇ ਦੋ ਲੱਖ ਜਿਹੜਾ ਵਾ ਕਰੋੜ ਦਾ ਫੰਡ ਰੱਖਣਾ ਚਾਹੀਦਾ।
ਬਿਲਕੁਲ ਕਰ ਰਿਹਾ,
ਫੰਡ ਤਾਂ ਰੱਖਿਆ ਛਿਆਸੀ ਹਜ਼ਾਰ ਕਰੋੜ ਦਾ, ਤੇ ਉਹਦੇ ਵਿੱਚ ਜਿਹੜਾ ਵਾ ਉਹਦਾ ਰੇਸ਼ੋ ਜਿਹੜੀ ਉਹ ਘਟਾ ਦਿੱਤੀ ਗਈ ਆ। ਅੱਗੇ ਦਸ ਦਸ ਪਰਸੈਂਟ ਸੂਬਾ ਸਰਕਾਰਾਂ ਪਾਉਂਦੀਆਂ ਸੀ ਤੇ ਕੇਂਦਰ ਨੱਬੇ ਪਰਸੈਂਟ ਦਿੰਦਾ ਸੀ, ਹੁਣ ਸੱਠ ਚਾਲੀ ਕਰ ਦਿੱਤਾ। ਫਿਰ ਅੱਗੇ ਕੰਮ ਤੈਅ ਜਿਹੜਾ ਵਾ ਉਹ ਪਿੰਡ ਦਾ ਸਰਪੰਚ ਪੰਚਾਇਤ ਕਰਦੀ ਸੀਗੀ ਵੀ ਕਿੱਥੇ ਕੰਮ ਕਰਾਉਣਾ ਵਾ, ਛੱਪੜ ਦਾ ਕੰਮ ਕਰਾਉਣਾ ਵਾ, ਨਾਲੀਆਂ ਦਾ ਕਰਾਉਣਾ ਕਿਹੜਾ, ਹੁਣ ਕੇਂਦਰ ਤੋਂ ਬਣ ਕੇ ਆਊਗਾ। ਇਹ ਵੱਡੇ ਹਮਲੇ ਆ ਸਾਡੇ ਉੱਪਰ, ਬਿਜਲੀ ਦਾ ਵੱਡਾ ਹਮਲਾ ਵਾ, ਅਮਰੀਕਾ ਦੇ ਨਾਲ ਸਮਝੌਤੇ ਹੋ ਰਹੇ ਆ, ਕਿਉਂ ਨਹੀਂ ਭਗਵੰਤ ਮਾਨ ਜੀ ਬੋਲ ਰਹੇ?
ਬਿਜਲੀ ਆਪਣਾ ਬੀਜ ਐਕਟ ਆ ਗਿਆ, ਉੱਤੇ ਕਿਉਂ ਨਹੀਂ ਬੋਲ ਰਿਹਾ? ਜਿਹੜੇ ਪ੍ਰਦੂਸ਼ਣ ਦੇ ਵਿੱਚੋਂ ਇਹਨਾਂ ਸਜ਼ਾ ਖਤਮ ਕੀਤੀ ਆ, ਉੱਤੇ ਕੀ ਇਹ ਜਵਾਬ ਦੇਣਗੇ? ਸਜ਼ਾ ਦੇ ਹੁੰਦਿਆਂ ਵੀ ਧਰਤੀ ਹੇਠ ਪਾਣੀ ਗੰਦਾ ਹੋ ਗਿਆ, ਨਹਿਰਾਂ ਦਾ ਪਾਣੀ ਗੰਦਾ ਹੋ ਗਿਆ, ਸੂਇਆਂ ਦਾ ਪਾਣੀ ਗੰਦਾ ਹੋ ਗਿਆ। ਅੱਜ ਇਹਨਾਂ ਜਿਹੜੀ ਸਜ਼ਾ ਵਾਲੀ ਆ ਉਹ ਵਿੱਚੋਂ ਲੈਣ ਹੀ ਕਰਤੀ
ਖਤਮ ਕਰਤੀ। ਬਿਲਕੁਲ ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ ਕੁਲਵਿੰਦਰ ਜੀ ਤੁਹਾਡਾ ਵੀ, ਸ਼ੇਰ ਸਿੰਘ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੇਰੇ ਕੋਲ ਸਮਾਂ ਘੱਟ ਹੈ ਕਿਉਂਕਿ ਇਹ ਮੁੱਦੇ ਬੇਹੱਦ ਗੰਭੀਰ ਨੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਕਿਸਾਨ ਭਾਈਚਾਰਾ ਸੜਕਾਂ ਤੇ ਆ, ਔਰ ਸਭ ਤੋਂ ਵੱਡਾ ਮੁੱਦਾ ਹੜ੍ਹਾਂ ਨੂੰ ਲੈ ਕੇ ਆ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਂ ਹੜ੍ਹ ਪੀੜਤਾਂ ਨੂੰ ਬਣਦਾ ਮੁਆਵਜ਼ਾ ਹਲੇ ਤੱਕ ਨਹੀਂ ਮਿਲਿਆ, ਕਿੰਨੇ ਮਹੀਨੇ ਹੋ ਚੱਲੇ ਨੇ ਔਰ ਉਹ ਹਲੇ ਵੀ ਸਰਕਾਰ ਦੀ ਆਸ ਤੇ ਬੈਠੇ ਹੋਏ ਨੇ ਕਿ ਸਰਕਾਰ ਬਣਦਾ ਮੁਆਵਜ਼ਾ ਕਦੋਂ ਦੇਗੀ। ਉਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਮਰੀ ਮੁਰਗੀ ਦੇ ਬੱਕਰੀਆਂ ਦੇ ਵੀ ਪੈਸੇ ਦਿੱਤੇ ਜਾਣਗੇ, ਮੁਰਗੀ ਬੱਕਰੀ ਤਾਂ ਛੱਡੋ, ਫਸਲਾਂ ਦੇ ਵੀ ਪੈਸੇ ਨਹੀਂ ਦਿੱਤੇ ਜਾ ਰਹੇ।